ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana। ਅੱਜ ਦੀ ਵੀਡੀਓ ਵਿੱਚ ਇੱਕ ਐਸੀ ਕਹਾਣੀ ਲੈ ਕੇ ਆਏ ਹਾਂ ਜਿਸ ਨੂੰ ਸੁਣ ਕੇ ਸ਼ਾਇਦ ਤੁਹਾਡਾ ਵੀ ਮਨ ਭਰ ਆਵੇ। ਇਹ ਕਹਾਣੀ ਆ ਕੈਨੇਡਾ ਵਿੱਚ ਰਹਿੰਦੇ ਗਾਖਲ ਪਰਿਵਾਰ ਦੀ, ਜਿਨ੍ਹਾਂ ਦਾ ਹੱਸਦਾ ਵਸਦਾ ਪਰਿਵਾਰ ਉਹਨਾਂ ਦੇ ਹੀ ਜਵਾਈ ਵੱਲੋਂ ਸਿਰਫ 5 ਮਿੰਟਾਂ ਵਿੱਚ ਖਤਮ ਕਰ ਦਿੱਤਾ ਗਿਆ। ਕੈਨੇਡਾ ਦੇ ਵੈਨਕੂਵਰ ਤੋਂ 440 ਕਿਲੋਮੀਟਰ ਦੂਰ ਪਹਾੜਾਂ ਨਾਲ ਘਿਰਿਆ ਛੋਟਾ ਜਿਹਾ ਸ਼ਹਿਰ ਵਰਨਨ। ਇਸੇ ਸ਼ਹਿਰ ਵਿੱਚ ਰਹਿੰਦਾ ਸੀ ਸਰਦਾਰ karnail singh gakhal ਦਾ ਪਰਿਵਾਰ, ਜਿਸ ਵਿੱਚ ਕਰਨੈਲ ਸਿੰਘ, ਉਸਦੀ ਪਤਨੀ ਦਰਸ਼ਨ ਕੌਰ, 6 ਬੱਚੇ ਜਿਨ੍ਹਾਂ ਦੀ ਉਮਰ 14 ਤੋਂ 30 ਸਾਲ, 5 ਕੁੜੀਆਂ ਤੇ ਇੱਕ ਮੁੰਡਾ। 2 ਕੁੜੀਆਂ ਵਿਆਹੀਆਂ ਹੋਈਆਂ ਸੀ, ਇੱਕ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ। ਸਾਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਇਸ ਘਰ ਤੋਂ 3 ਕਿਲੋਮੀਟਰ ਦੂਰ ਕਿਰਾਏ ਤੇ ਕਮਰਾ ਲੈ ਕੇ ਇਹਨਾਂ ਦੀਆਂ ਖੁਸ਼ੀਆਂ ਵਿੱਚ ਅੱਗ ਲਾਉਣ ਲਈ ਕੋਈ ਇੰਤਜ਼ਾਰ ਕਰ ਰਿਹਾ ਇੱਕ ਸਹੀ ਮੌਕੇ ਦਾ, ਜਿਸ ਕੋਲ ਸੀ ਇੱਕ ਸੈਮੀ ਆਟੋਮੈਟਿਕ ਹੈਂਡਗਨ, ਇੱਕ 38 ਕੈਲੀਬਰ ਦਾ ਰਿਵਾਲਵਰ ਤੇ ਇੱਕ ਪੰਪ ਐਕਸ਼ਨ ਸ਼ਾਟਗਨ। ਅਸਲ ਵਿੱਚ ਇਹ ਸਾਰੀ ਘਟਨਾ ਕਿਵੇਂ ਹੋਈ, ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। 1960 ਵਿੱਚ ਜਲੰਧਰ ਜ਼ਿਲ੍ਹੇ ਦੇ ਪਿੰਡ ਗਾਖਲ ਦੇ ਰਹਿਣ ਵਾਲੇ ਕਰਨੈਲ ਸਿੰਘ ਦਾ ਵਿਆਹ ਦਰਸ਼ਨ ਕੌਰ ਨਾਲ ਹੋਇਆ। ਵਿਆਹ ਤੋਂ ਬਾਅਦ 10 ਸਾਲਾਂ ਵਿੱਚ ਕਰਨੈਲ ਸਿੰਘ ਦੇ ਘਰ 3 ਕੁੜੀਆਂ ਹੋਈਆਂ, ਜਸਵੀਰ ਕੌਰ, ਰਾਜਵਰ ਕੌਰ ਤੇ ਬਲਵਿੰਦਰ ਕੌਰ। 1970 ਵਿੱਚ ਕਰਨੈਲ ਸਿੰਘ ਘਰ ਦੀ ਆਰਥਿਕ ਤੰਗੀ ਕਾਰਨ ਕੈਨੇਡਾ ਚਲਾ ਗਿਆ। ਕੈਨੇਡਾ ਦੇ ਵਰਨਨ ਸ਼ਹਿਰ ਵਿੱਚ ਰਹਿਣ ਲੱਗਿਆ। ਉਸ ਟਾਈਮ ਉੱਥੇ ਗਿਣਤੀ ਦੇ ਹੀ ਪੰਜਾਬੀ ਸੀ। ਕਰਨੈਲ ਸਿੰਘ ਨੂੰ ਅੰਗਰੇਜ਼ੀ ਜ਼ਿਆਦਾ ਨਾ ਆਉਣ ਕਰਕੇ ਕੰਮ ਲੱਭਣਾ ਵੀ ਔਖਾ ਹੋ ਗਿਆ। ਫਿਰ ਉਹ ਫਰੂਟ ਪੈਕਿੰਗ ਦਾ ਕੰਮ ਕਰਨ ਲੱਗਿਆ। ਹੌਲੀ-ਹੌਲੀ ਕਰਨੈਲ ਸਿੰਘ ਨੂੰ ਲੱਕੜ ਮਿੱਲ ਵਿੱਚ ਮਸ਼ੀਨ ਆਪਰੇਟਰ ਦਾ ਕੰਮ ਮਿਲ ਗਿਆ। 16-16 ਘੰਟੇ ਕੰਮ ਕਰਕੇ ਕਰਨੈਲ ਸਿੰਘ ਨੇ ਕੁਝ ਪੈਸੇ ਜੋੜੇ, ਡਾਊਨ ਪੇਮੈਂਟ ਦੇ ਕੇ ਲੋਨ ਤੇ ਇੱਕ ਘਰ ਖਰੀਦਿਆ ਤੇ ਫਿਰ ਕਰਨੈਲ ਸਿੰਘ ਆਪਣੇ ਸਾਰੇ ਪਰਿਵਾਰ ਨੂੰ ਪੰਜਾਬ ਤੋਂ ਕੈਨੇਡਾ ਲੈ ਆਉਂਦਾ। ਸਮਾਂ ਪਾ ਕੇ ਕਰਨੈਲ ਸਿੰਘ ਆਪਣੇ 2 ਭਰਾਵਾਂ ਨੂੰ ਵੀ ਕੈਨੇਡਾ ਸੱਦ ਲੈਂਦਾ ਤੇ gakhal family ਹੌਲੀ-ਹੌਲੀ ਕੈਨੇਡਾ ਵਿੱਚ ਗਰੋ ਕਰਨ ਲੱਗਦੀ ਆ। ਕਰਨੈਲ ਸਿੰਘ ਦੀ ਇਹੀ ਸੋਚ ਸੀ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਲਿਖਾਈ ਕਰਾਵੇ। ਸਭ ਤੋਂ ਵੱਡੀ ਕੁੜੀ ਜਸਵੀਰ ਕੌਰ ਸੋਸ਼ਲ ਵਰਕਰ ਸੀ, ਉਸ ਤੋਂ ਛੋਟੀ ਰਾਜਵਰ ਕੌਰ ਦੰਦਾਂ ਦੀ ਡਾਕਟਰ ਤੇ ਤੀਜੀ ਕੁੜੀ ਬਲਵਿੰਦਰ ਕੌਰ, ਜਿਹਦਾ ਵਿਆਹ ਰੱਖਿਆ ਹੋਇਆ ਸੀ, ਫਾਰਮਾਸਿਸਟ ਬਣਦੀ ਆ। ਕੈਨੇਡਾ ਆਉਣ ਤੋਂ ਬਾਅਦ ਕਰਨੈਲ ਸਿੰਘ ਦੇ 3 ਹੋਰ ਬੱਚੇ ਹੋਏ, ਜਿਸ ਵਿੱਚ ਕੁਲਵਿੰਦਰ ਕੌਰ ਯੂਨੀਵਰਸਿਟੀ ਕ੍ਰਿਮੀਨੋਲੋਜੀ ਦੀ ਪੜ੍ਹਾਈ ਕਰਦੀ ਆ। ਸਭ ਤੋਂ ਛੋਟੇ 2 ਬੱਚੇ ਸਕੂਲ ਜਾਂਦੇ ਆ। ਕਰਨੈਲ ਸਿੰਘ ਆਪਣੀ ਸਾਰੀ ਉਮਰ ਲੱਕੜ ਮਿੱਲ ਵਿੱਚ ਹੀ ਕੰਮ ਕਰਦਾ ਰਿਹਾ ਤੇ ਦਰਸ਼ਨ ਕੌਰ ਫਰੂਟ ਪੈਕਿੰਗ ਦਾ ਕੰਮ ਕਰਦੀ ਸੀ। ਕਰਨੈਲ ਸਿੰਘ ਨੇ ਦਿਨ ਰਾਤ ਮਿਹਨਤ ਕਰਕੇ ਚੰਗੇ ਪੈਸੇ ਕਮਾ ਲਏ, ਕੁਝ ਪ੍ਰਾਪਰਟੀ ਖਰੀਦ ਲਈ, ਘਰ ਵੀ ਫ੍ਰੀ ਕਰਾ ਲਿਆ। 1987-88 ਦੇ ਦਰਮਿਆਨ ਸਭ ਤੋਂ ਵੱਡੀ ਕੁੜੀ ਜਸਬੀਰ ਕੌਰ ਦਾ ਵਿਆਹ ਰੋਜ਼ਰ ਨਾਂ ਦੇ ਮੁੰਡੇ ਨਾਲ ਹੋਇਆ। ਜਸਬੀਰ ਕੌਰ ਦੇ 3 ਕੁੜੀਆਂ ਹੁੰਦੀਆਂ। 1992 ਵਿੱਚ ਕਰਨੈਲ ਸਿੰਘ ਦਾ ਇੱਕ ਫੈਮਿਲੀ ਫਰੈਂਡ ਰਾਜਵਰ ਕੌਰ ਲਈ ਰਿਸ਼ਤਾ ਲੈ ਕੇ ਆਉਂਦਾ ਸੁਖਵਿੰਦਰ ਸਿੰਘ ਚਹਿਲ ਨਾਂ ਦੇ ਮੁੰਡੇ ਦਾ, ਜੋ ਕਿ ਇੱਕ ਚਾਰਟਰਡ ਅਕਾਊਂਟੈਂਟ ਹੁੰਦਾ। ਰਿਸ਼ਤਾ ਪੱਕਾ ਹੋ ਜਾਂਦਾ ਤੇ ਅਪ੍ਰੈਲ 1994 ਵਿੱਚ ਵਿਆਹ ਹੋ ਜਾਂਦਾ। ਸੁਖਵਿੰਦਰ ਸਿੰਘ ਦੇ ਪਰਿਵਾਰ ਦਾ ਪਿਛੋਕੜ ਵੀ ਕਰਨੈਲ ਸਿੰਘ ਵਰਗਾ ਹੀ ਸੀ। ਸੁਖਵਿੰਦਰ ਸਿੰਘ ਦਾ ਜਨਮ ਵੀ ਪੰਜਾਬ ਵਿੱਚ ਹੋਇਆ ਤੇ ਉਹਨਾਂ ਵੇਲਿਆਂ ਵਿੱਚ ਹੀ ਕੈਨੇਡਾ ਆਏ ਜਦੋਂ ਕਰਨੈਲ ਸਿੰਘ ਆਇਆ।
ਸੁਖਵਿੰਦਰ ਜਦੋਂ 21 ਸਾਲ ਦਾ ਹੋਇਆ ਤਾਂ ਉਹਨੇ ਆਪਣਾ ਨਾਂ ਬਦਲ ਕੇ ਮਾਰਕ ਚਹਿਲ ਰੱਖ ਲਿਆ। ਵਿਆਹ ਵੇਲੇ ਰਾਜਵਰ ਕੌਰ ਦੀ ਉਮਰ 24 ਸਾਲ ਤੇ ਮਾਰਕ ਦੀ ਉਮਰ 28 ਸਾਲ ਸੀ। ਮਾਰਕ ਚਹਿਲ ਦਾ ਘਰ ਵੀ ਵੈਨਕੂਵਰ ਦੇ ਨੇੜੇ ਹੀ ਸੀ। ਵਿਆਹ ਤੋਂ ਬਾਅਦ ਦੋਵੇਂ ਉਸ ਘਰ ਵਿੱਚ ਮੂਵ ਹੋ ਜਾਂਦੇ ਆ। ਵਿਆਹ ਤੋਂ ਕੁਝ ਟਾਈਮ ਬਾਅਦ ਹੀ ਮਾਰਕ ਰਾਜਵਰ ਕੌਰ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਦਾ, ਪਰ ਰਾਜਵਰ ਇਹ ਸਭ ਕੁਝ ਚੁੱਪਚਾਪ ਸਹਿੰਦੀ ਆ। ਹੌਲੀ-ਹੌਲੀ ਡੋਮੈਸਟਿਕ ਵਾਇਲੈਂਸ, ਮਤਲਬ ਘਰੇਲੂ ਕਲੇਸ਼ ਵੱਧਦਾ ਜਾਂਦਾ। ਰਾਜਵਰ ਕੌਰ ਸ਼ਾਇਦ ਆਪਣੀਆਂ ਦੂਜੀਆਂ ਭੈਣਾਂ ਬਾਰੇ ਸੋਚ ਕੇ ਚੁੱਪ ਸੀ। ਰਾਜਵਰ ਕੌਰ ਨੂੰ ਘਰ ਵਿੱਚ ਲੱਗਿਆ ਫੋਨ ਵਰਤਣ ਦੀ ਵੀ ਇਜਾਜ਼ਤ ਨਹੀਂ ਸੀ ਤੇ ਨਾ ਹੀ ਫੋਨ ਤੇ ਕਿਸੇ ਨਾਲ ਗੱਲ ਕਰਨ ਦਿੱਤੀ ਜਾਂਦੀ ਸੀ। ਇੱਥੋਂ ਤੱਕ ਕਿ ਜੋ ਘਰ ਦਾ ਕੂੜਾ ਹੁੰਦਾ ਸੀ, ਉਹ ਵੀ ਮਾਰਕ ਆਪ ਹੀ ਬਾਹਰ ਡਸਟਬਿਨ ਵਿੱਚ ਸਿੱਟਦਾ ਸੀ। ਉਹਨੂੰ ਲੱਗਦਾ ਸੀ ਕਿ ਜੇ ਰਾਜਵਰ ਕੌਰ ਬਾਹਰ ਗਈ ਤਾਂ ਕਿਸੇ ਨਾਲ ਗੱਲ ਨਾ ਕਰ ਲਵੇ। ਕਈ ਵਾਰੀ ਮਾਰਕ ਘਰੋਂ ਬਾਹਰ ਜਾ ਕੇ ਆਪ ਹੀ ਘਰੇ ਫੋਨ ਲਾ ਲੈਂਦਾ ਕਿ ਕਿਤੇ ਰਾਜਵਰ ਤਾਂ ਨਹੀਂ ਚੱਕਦੀ। ਰਾਜਵਰ ਕੌਰ ਨੇ ਕੁਝ ਟਾਈਮ ਲਈ ਇਹ ਸਭ ਕੁਝ ਝੱਲਿਆ, ਇਸੇ ਉਮੀਦ ਵਿੱਚ ਕਿ ਸ਼ਾਇਦ ਸਭ ਕੁਝ ਠੀਕ ਹੋ ਜਾਵੇ, ਪਰ ਹੋਇਆ ਉਹੀ ਜੋ ਅਕਸਰ ਹੁੰਦਾ, ਘਰੇਲੂ ਕਲੇਸ਼ ਘਟਣ ਦੀ ਬਜਾਏ ਵੱਧਦਾ ਗਿਆ। ਅਖੀਰ ਰਾਜਵਰ ਕੌਰ ਨੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ, ਜਿਸ ਨੂੰ RCMP ਕਿਹਾ ਜਾਂਦਾ, ਉਸ ਕੋਲ ਜਾ ਕੇ ਮਾਰਕ ਦੇ ਖਿਲਾਫ ਰਿਪੋਰਟ ਲਿਖਾਈ ਤੇ ਨਾਲ ਰਾਜਵਰ ਕੌਰ ਨੇ ਪੁਲਿਸ ਨੂੰ ਇਹ ਵੀ ਆਖਿਆ ਕਿ ਮੇਰੇ ਵੱਲੋਂ ਲਿਖਾਈ ਰਿਪੋਰਟ ਸਿਰਫ ਰਿਕਾਰਡ ਵਿੱਚ ਹੀ ਰੱਖੀ ਜਾਵੇ ਤੇ ਮਾਰਕ ਉੱਤੇ ਅਜੇ ਕੋਈ ਐਕਸ਼ਨ ਨਾ ਲਿਆ ਜਾਵੇ। ਹੁਣ ਇੱਥੇ ਵੇਖਣ ਵਾਲੀ ਗੱਲ ਇਹ ਆ ਕਿ ਰਿਪੋਰਟ ਲਿਖਾਉਣ ਵਾਲਾ ਬੰਦਾ ਚਾਹੁੰਦਾ ਕੀ ਆ, ਇਹ ਪੁਲਿਸ ਦੀ ਸਿਰਦਰਦੀ ਨਹੀਂ। ਪੁਲਿਸ ਦਾ ਕੰਮ ਹੈ ਲਿਖਾਈ ਗਈ ਰਿਪੋਰਟ ਤੇ ਐਕਸ਼ਨ ਲੈਣਾ। ਘਰ ਵਿੱਚ ਕੁੱਟਮਾਰ ਤੇ ਕਲੇਸ਼ ਜਦੋਂ ਨਾ ਰੁਕਿਆ ਤਾਂ ਰਾਜਵਰ ਕੌਰ ਨੇ ਉਹ ਫੈਸਲਾ ਲਿਆ ਜੋ ਫੈਸਲਾ ਲੈਣ ਤੇ ਕਈ ਕੁੜੀਆਂ ਅੱਜ ਵੀ ਡਰਦੀਆਂ। ਰਾਜਵਰ ਕੌਰ ਨੇ ਆਪਣੇ ਕੱਪੜੇ ਚੱਕੇ ਤੇ ਵਿਆਹ ਤੋਂ 8 ਮਹੀਨੇ ਬਾਅਦ ਆਪਣੀ ਵੱਡੀ ਭੈਣ ਜਸਵੀਰ ਕੌਰ ਕੋਲ ਜਾਂਦੀ ਆ, ਜੋ ਸੋਸ਼ਲ ਵਰਕਰ ਸੀ ਤੇ ਉਹ ਇਸੇ ਘਰੇਲੂ ਹਿੰਸਾ ਤੇ ਕੰਮ ਕਰਦੀ ਆ। ਜਸਬੀਰ ਕੌਰ ਕੋਲ ਕੁਝ ਦਿਨ ਰਹਿਣ ਤੋਂ ਬਾਅਦ ਰਾਜਵਰ ਕੌਰ ਆਪਣੇ ਪਿਤਾ ਕਰਨੈਲ ਸਿੰਘ ਦੇ ਘਰ ਵਰਨਨ ਆ ਜਾਂਦੀ ਆ। ਕਰਨੈਲ ਸਿੰਘ ਤੇ ਦਰਸ਼ਨ ਕੌਰ ਆਪਣੀ ਬੇਟੀ ਦੀ ਸਪੋਰਟ ਕਰਦੇ ਆ। ਜਨਵਰੀ 1995 ਵਿੱਚ ਰਾਜ ਕੌਰ ਫਿਰ ਵਰਨਨ ਦੇ RCMP ਕੋਲ ਮਾਰਕ ਦੇ ਖਿਲਾਫ ਰਿਪੋਰਟ ਲਿਖਾਉਂਦੀ ਆ, ਪਰ ਦੁਬਾਰਾ ਮਾਰਕ ਦੇ ਖਿਲਾਫ ਕੋਈ ਐਕਸ਼ਨ ਨਾ ਲੈਣ ਲਈ ਪੁਲਿਸ ਕੋਲ ਰਿਕੁਐਸਟ ਕਰਦੀ ਆ। RCMP ਨੇ ਆਪਣੇ ਹੀ ਪਾਲਿਸੀ ਨੂੰ ਫੋਲੋ ਨਾ ਕਰਦੇ ਹੋਏ ਰਾਜਵਰ ਕੌਰ ਦੇ ਕਹਿਣ ਤੇ ਕੋਈ ਐਕਸ਼ਨ ਨਹੀਂ ਲਿਆ। ਪੁਲਿਸ ਰਿਪੋਰਟ ਤੋਂ 4 ਦਿਨ ਬਾਅਦ ਰਾਜਵਰ ਕੌਰ ਡਾਈਵੋਰਸ ਫਾਈਲ ਕਰਦੀ ਆ ਤੇ RCMP ਤੋਂ ਕੰਪਲੇਂਟ ਵਾਪਸ ਲੈ ਲੈਂਦੀ ਆ, ਜੋ ਉਹਨੇ ਮਾਰਕ ਦੇ ਖਿਲਾਫ ਲਿਖਾਈ ਸੀ। ਜਦੋਂ ਡਾਈਵੋਰਸ ਫਾਈਲ ਹੁੰਦਾ ਤਾਂ ਮਾਰਕ ਦਾ ਪਰਿਵਾਰ ਵੀ ਐਕਸ਼ਨ ਵਿੱਚ ਆਉਂਦਾ ਤੇ ਦੋਹੇ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਆ। karnail singh gakhal ਸਿੱਧਾ ਮਾਰਕ ਨੂੰ ਆਪਣੀ ਕੁੜੀ ਨਾਲ ਕੁੱਟਮਾਰ ਬਾਰੇ ਪੁੱਛਦਾ ਤਾਂ ਮਾਰਕ ਕਹਿੰਦਾ, ਇਸ ਤਰ੍ਹਾਂ ਤਾਂ ਕਦੇ ਹੋਇਆ ਹੀ ਨਹੀਂ, ਇਹ ਸਿਰਫ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ। ਕੋਈ ਹੱਲ ਨਾ ਨਿਕਲਦਾ ਵੇਖ ਕੇ ਕਰਨੈਲ ਸਿੰਘ ਰਾਜਵਰ ਕੌਰ ਨੂੰ ਮਾਰਕ ਨਾਲ ਤੋਰਨ ਤੋਂ ਨਾ ਕਰ ਦਿੰਦਾ ਤੇ ਆਪਣੇ ਨਾਲ ਵਰਨਨ ਲੈ ਆਉਂਦਾ। ਇਸ ਤੋਂ ਬਾਅਦ ਮਾਰਕ ਅਪਾਰਟਮੈਂਟ ਵਿੱਚ ਇਕੱਲਾ ਰਹਿਣ ਲੱਗਦਾ ਤੇ ਉਸ ਦੀ ਮਾਨਸਿਕ ਹਾਲਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਦੂਜੇ ਪਾਸੇ ਰਾਜਵਰ ਕੌਰ ਵੀ ਡੋਮੈਸਟਿਕ ਵਾਇਲੈਂਸ ਬਾਰੇ ਕਾਉਂਸਲਰ ਨਾਲ ਖੁੱਲ੍ਹ ਕੇ ਗੱਲ ਕਰਦੀ ਹੈ, ਜੋ ਪਿਛਲੇ 8 ਮਹੀਨਿਆਂ ਵਿੱਚ ਉਸ ਨਾਲ ਹੋਇਆ।
ਡਿਵੋਰਸ ਕੇਸ ਵੀ ਨਾਲੋਂ ਨਾਲ ਚੱਲਦਾ ਤੇ ਪੈਸਿਆਂ ਨੂੰ ਲੈ ਕੇ ਵੀ ਰੌਲਾ ਪੈਂਦਾ। ਮਾਰਕ ਚੈਲ ਕਹਿੰਦਾ ਕਿ ਰਾਜਵਰ ਕੌਰ ਦਾ ਜੋ ਹਿੱਸਾ ਬਣਦਾ ਸੀ, ਉਸ ਤੋਂ $80,000 ਬੈਂਕ ਵਿੱਚੋਂ ਉਹ ਵੱਧ ਕਢਾ ਕੇ ਲੈ ਗਈ। ਇਸ ਤੋਂ ਬਾਅਦ ਫਰਵਰੀ 1995 ਨੂੰ ਕਰਨੈਲ ਸਿੰਘ ਦੀ ਤੀਜੀ ਕੁੜੀ ਬਲਵਿੰਦਰ ਕੌਰ ਦਾ ਵਿਆਹ ਰੱਖ ਦਿੱਤਾ ਜਾਂਦਾ ਤੇ ਇਹ ਵਿਆਹ 1 ਸਾਲ ਬਾਅਦ ਅਪ੍ਰੈਲ 1996 ਵਿੱਚ ਪੱਕਾ ਹੋ ਜਾਂਦਾ। ਰਾਜਵਰ ਕੌਰ ਦਾ ਮਾੜਾ ਨਤੀਜਾ ਦੇਖ ਕੇ ਕਰਨੈਲ ਸਿੰਘ ਇਸ ਵਾਰੀ ਬਲਵਿੰਦਰ ਕੌਰ ਵਾਸਤੇ ਮੁੰਡੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਦਾ। ਮਾਰਕ ਚੈਲ ਦੀ ਦਿਮਾਗੀ ਹਾਲਤ ਦਿਨੋਂ ਦਿਨ ਵਿਗੜਦੀ ਜਾਂਦੀ ਆ। ਮਾਰਚ 1995 ਵਿੱਚ ਮਾਰਕ ਆਪਣੀ ਨੌਕਰੀ ਛੱਡ ਦਿੰਦਾ ਤੇ ਸਾਰਾ ਦਿਨ ਆਪਣੇ ਅਪਾਰਟਮੈਂਟ ਵਿੱਚ ਇਕੱਲਾ ਰਹਿੰਦਾ ਤੇ ਹੁਣ ਉਸ ਦਾ ਇੱਕੋ ਹੀ ਕੰਮ ਸੀ, ਫੋਨ ਤੇ ਕਰਨੈਲ ਸਿੰਘ ਦੇ ਪਰਿਵਾਰ ਨੂੰ ਗਾਲਾਂ ਕੱਢਣੀਆਂ ਤੇ ਧਮਕੀਆਂ ਦੇਣੀਆਂ। ਮਾਰਕ ਆਪਣੇ ਵਿਆਹ ਤੋਂ ਥੋੜੇ ਦਿਨ ਬਾਅਦ ਹੀ ਗਨ ਲਾਇਸੈਂਸ ਲਈ ਐਪਲੀਕੇਸ਼ਨ ਦਿੰਦਾ, ਜੋ ਕੁਝ ਟਾਈਮ ਬਾਅਦ ਅਪਰੂਵ ਹੋ ਜਾਂਦੀ ਆ। ਲਾਇਸੈਂਸ ਬਣ ਜਾਂਦਾ, ਪਰ ਉਸ ਲਾਇਸੈਂਸ ਤੇ ਅਜੇ ਤੱਕ ਉਹਨੇ ਗਨ ਨਹੀਂ ਸੀ ਲਈ। ਹੁਣ ਜਦੋਂ ਉਹਦਾ ਡਿਵੋਰਸ ਹੋਣ ਲੱਗਦਾ ਤਾਂ ਉਹਦੀ ਮਾਨਸਿਕ ਹਾਲਤ ਹੋਰ ਖਰਾਬ ਹੋ ਜਾਂਦੀ ਆ। ਮਾਰਕ ਚੈਲ ਫੈਸਲਾ ਕਰਦਾ 40 ਕੈਲੀਬਰ ਦੀ ਸੈਮੀ ਆਟੋਮੈਟਿਕ ਹੈਂਡਗਨ ਖਰੀਦਣ ਦਾ। ਤੁਹਾਨੂੰ ਦੱਸ ਦਈਏ ਕਿ ਇਹ ਹੈਂਡਗਨ ਕੁਝ ਸੈਕਿੰਡ ਵਿੱਚ ਹੀ 10 ਰਾਉਂਡ ਫਾਇਰ ਕਰਦੀ ਆ ਤੇ ਇਹ gun police, security guard, gun collector ਤੇ ਗਨ ਕਲੱਬ ਦੇ ਮੈਂਬਰਾਂ ਨੂੰ ਹੀ ਦਿੱਤੀ ਜਾਂਦੀ ਆ। ਬਦਕਿਸਮਤੀ ਨਾਲ ਮਾਰਕ ਵੀ ਬਰਨਬੀ ਦੇ ਇੱਕ ਗਨ ਕਲੱਬ ਦਾ ਮੈਂਬਰ ਹੁੰਦਾ, ਜੋ ਉਸ ਨੂੰ ਗਨ ਖਰੀਦਣ ਲਈ ਐਲੀਜੀਬਲ ਬਣਾਉਂਦਾ। ਹੁਣ ਮਾਰਕ ਅਪਲਾਈ ਕਰਦਾ ਗਨ ਖਰੀਦਣ ਲਈ ਤੇ ਵੈਰੀਫਿਕੇਸ਼ਨ ਜਾਂਦੀ ਆ ਪੁਲਿਸ ਕੋਲ। ਪੁਲਿਸ ਵੈਰੀਫਿਕੇਸ਼ਨ ਵਿੱਚ ਰਾਜਵਰ ਵੱਲੋਂ ਕੀਤੀਆਂ ਪੁਲਿਸ ਕੰਪਲੇਂਟਾਂ ਸਾਹਮਣੇ ਆ ਜਾਂਦੀਆਂ। ਹੁਣ ਜਿਹੜੇ ਬੰਦੇ ਦਾ ਘਰੇਲੂ ਕਲੇਸ਼ ਚੱਲਦਾ ਆਪਣੀ ਘਰਵਾਲੀ ਨਾਲ, ਉਸ ਦੇ ਖਿਲਾਫ ਕੰਪਲੇਂਟ ਵੀ ਦਰਜ ਆ। ਪੁਲਿਸ ਕੋਲ ਉਹ ਬੰਦਾ ਸੈਮੀ ਆਟੋਮੈਟਿਕ ਗਨ ਖਰੀਦਣ ਲਈ ਅਪਲਾਈ ਕਰਦਾ ਤਾਂ ਪੁਲਿਸ ਨੂੰ ਚੁਕੰਨਾ ਹੋ ਜਾਣਾ ਚਾਹੀਦਾ ਸੀ। ਪੁਲਿਸ ਕੋਲ ਇੱਕ ਸਟਰੋਂਗ ਰੀਜਨ ਸੀ ਮਾਰਕ ਦੀ ਐਪਲੀਕੇਸ਼ਨ ਰਿਜੈਕਟ ਕਰਨ ਦਾ, ਪਰ ਪੁਲਿਸ ਵਾਲੇ ਉਸ ਦੀ ਐਪਲੀਕੇਸ਼ਨ ਮਨਜ਼ੂਰ ਕਰ ਲੈਂਦੇ ਆ ਤੇ ਇੱਕ ਮਾਨਸਿਕ ਤੌਰ ਤੇ ਬਿਮਾਰ ਬੰਦਾ ਖਰੀਦ ਲੈਂਦਾ 40 ਕੈਲੀਬਰ ਦੀ ਸੈਮੀ ਆਟੋਮੈਟਿਕ ਹੈਂਡਗਨ। ਉਧਰ ਮਾਰਕ ਚੈਲ ਦੀਆਂ ਫੋਨ ਤੇ ਮਿਲਦੀਆਂ ਹਰ ਰੋਜ਼ ਧਮਕੀਆਂ ਤੋਂ ਤੰਗ ਆ ਕੇ ਕਰਨੈਲ ਸਿੰਘ ਨੇ ਮਾਰਕ ਦੇ ਖਿਲਾਫ ਰਿਪੋਰਟ ਲਿਖਾਈ, ਪਰ ਰਾਜਵਰ ਕੌਰ ਨੂੰ ਇਸ ਗੱਲ ਦਾ ਡਰ ਸੀ ਕਿ ਮਾਰਕ ਗੁੱਸੇ ਵਿੱਚ ਆ ਕੇ ਉਹਨਾਂ ਨਾਲ ਕੁਝ ਗਲਤ ਨਾ ਕਰ ਦੇਵੇ। ਇਸ ਕਰਕੇ ਰਾਜਵਰ ਕੌਰ ਨੇ ਪੁਲਿਸ ਨੂੰ ਕਿਹਾ ਕਿ ਮਾਰਕ ਦੇ ਖਿਲਾਫ ਕੋਈ ਸਖਤ ਕਾਰਵਾਈ ਨਾ ਕੀਤੀ ਜਾਵੇ, ਸਿਰਫ ਗੱਲਬਾਤ ਹੀ ਕੀਤੀ ਜਾਵੇ। ਜਦੋਂ ਪੁਲਿਸ ਮਾਰਕ ਤੋਂ ਪੁੱਛਗਿੱਛ ਕਰਨ ਜਾਂਦੀ ਤਾਂ ਮਾਰਕ ਸਾਫ਼ ਮੁੱਕਰ ਜਾਂਦਾ ਕਿ ਮੈਂ ਤਾਂ ਕੁਝ ਆਖਿਆ ਹੀ ਨਹੀਂ। ਮਾਰਕ ਆਪਣਾ ਘਰ ਵੀ ਆਪਣੇ ਮਾਪਿਓ ਦੇ ਨਾਂ ਕਰ ਦਿੰਦਾ। ਉਹਨੂੰ ਡਰ ਸੀ ਕਿ ਜਦੋਂ ਕੋਰਟ ਦਾ ਫੈਸਲਾ ਆਇਆ ਤਾਂ ਘਰ ਵਿੱਚੋਂ ਵੀ ਹਿੱਸਾ ਦੇਣਾ ਪੈ ਸਕਦਾ। ਜੂਨ 1995 ਵਿੱਚ ਮਾਰਕ ਦੂਜਾ ਹਥਿਆਰ ਖਰੀਦਣ ਲਈ ਐਪਲੀਕੇਸ਼ਨ ਪਾਉਂਦਾ ਤੇ ਇਹ ਹਥਿਆਰ ਹੁੰਦਾ 38 ਕੈਲੀਬਰ ਦਾ ਰਿਵਾਲਵਰ। ਜਦੋਂ ਪੁਲਿਸ ਵੈਰੀਫਿਕੇਸ਼ਨ ਕਰਦੀ ਹੈ ਤਾਂ ਮਾਰਕ ਦੀਆਂ ਜੋ ਡੋਮੈਸਟਿਕ ਵਾਇਲੈਂਸ ਬਾਰੇ ਰਿਪੋਰਟਾਂ ਖੁੱਲ ਜਾਂਦੀਆਂ। ਪੁਲਿਸ ਦੁਬਾਰਾ ਇਸ ਨੂੰ ਇਗਨੋਰ ਕਰਕੇ ਮਾਰਕ ਦੀ ਐਪਲੀਕੇਸ਼ਨ ਮਨਜ਼ੂਰ ਕਰ ਲੈਂਦੀ ਹੈ।
ਮਾਰਕ ਵੱਲੋਂ ਹੁੰਦੀਆਂ ਫੋਨ ਕਾਲਾਂ ਨਹੀਂ ਰੁਕਦੀਆਂ। ਜਦੋਂ ਰਾਜਵਰ ਵੱਲੋਂ ਡਿਵੋਰਸ ਕੇਸ ਕੋਰਟ ਵਿੱਚ ਫਾਈਲ ਕੀਤਾ ਜਾਂਦਾ ਤਾਂ ਰੀਜ਼ਨ ਦੱਸਿਆ ਡੋਮੈਸਟਿਕ ਵਾਇਲੈਂਸ। ਮਾਰਕ ਚਹਿਲ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਹੋਰ ਅਪਸੈਟ ਹੋ ਗਿਆ, ਕਿਉਂਕਿ ਉਹਨੂੰ ਪਤਾ ਸੀ ਕਿ ਉਹਨੇ ਰਾਜਵਰ ਕੌਰ ਨਾਲ ਜੋ ਪਿਛਲੇ 8 ਮਹੀਨਿਆਂ ਵਿੱਚ ਕੀਤਾ, ਉਹ ਸਾਰਿਆਂ ਦੇ ਸਾਹਮਣੇ ਆਉਣ ਵਾਲਾ। ਕੋਰਟ ਵੱਲੋਂ ਕੇਸ ਦੀ ਪਹਿਲੀ ਸੁਣਵਾਈ ਦਾ ਟਾਈਮ ਰੱਖਿਆ ਜਾਂਦਾ ਮਈ 1996। ਰਾਜਵਰ ਕੌਰ ਤੇ ਮਾਰਕ ਇੱਕ ਦੂਜੇ ਦੇ ਸਾਹਮਣੇ ਆਉਂਦੇ ਆ। ਦੋਹਾਂ ਦੇ ਵਕੀਲ ਦੋਹਾਂ ਦੇ ਬਿਆਨ ਡਾਕੂਮੈਂਟ ਕਰਦੇ ਆ। ਉਸ ਤੋਂ ਬਾਅਦ ਮਾਰਕ ਨੂੰ ਪਤਾ ਲੱਗਦਾ ਕਿ ਰਾਜਵਰ ਕੌਰ ਦੀ ਛੋਟੀ ਭੈਣ ਦਾ ਵਿਆਹ ਰੱਖਿਆ ਹੋਇਆ ਅਪ੍ਰੈਲ ਵਿੱਚ, ਕੇਸ ਸ਼ੁਰੂ ਹੋਣ ਤੋਂ 1 ਮਹੀਨਾ ਪਹਿਲਾਂ। ਵਿਆਹ ਦਾ ਸੁਣ ਕੇ ਮਾਰਕ ਚਹਿਲ, ਜੋ ਪਹਿਲਾਂ ਹੀ ਮਾਨਸਿਕ ਅਪਸੈਟ ਸੀ, ਉਹਦਾ ਹੋਰ ਵੀ ਦਿਮਾਗ ਘੁੰਮ ਜਾਂਦਾ। ਉਹਨੇ ਸੋਚਿਆ ਕਿ ਗਾਖਲ ਪਰਿਵਾਰ ਨੇ ਉਹਦੀ ਜ਼ਿੰਦਗੀ ਤਬਾਹ ਕੀਤੀ ਆ ਤੇ ਹੁਣ ਗਾਖਲ ਪਰਿਵਾਰ ਦੇ ਘਰੇ ਖੁਸ਼ੀਆਂ ਆ ਗਈਆਂ। ਇਹ ਗੱਲ ਉਹਨੂੰ ਬਹੁਤ ਸਤਾਉਣ ਲੱਗੀ। ਮਾਰਕ ਹੁਣ ਕਰਨੈਲ ਸਿੰਘ ਨੂੰ ਫੋਨ ਤੇ ਧਮਕੀ ਦਿੰਦਾ ਕਿ ਉਹ ਇਹ ਵਿਆਹ ਨਾ ਕਰੇ ਤੇ ਮੈਂ ਇਹ ਵਿਆਹ ਹੋਣ ਨਹੀਂ ਦੇਣਾ। ਕਰਨੈਲ ਸਿੰਘ ਨੂੰ ਵੀ ਸ਼ੱਕ ਹੁੰਦਾ ਕਿ ਮਾਰਕ ਵਿਆਹ ਵਿੱਚ ਕੋਈ ਨਾ ਕੋਈ ਫਸਾਦ ਜ਼ਰੂਰ ਖੜਾ ਕਰੇਗਾ। ਉਹ ਰਾਜਵਰ ਕੌਰ ਨੂੰ ਵੀ ਸਾਵਧਾਨ ਹੋਣ ਵਾਸਤੇ ਆਖਦਾ। ਮਾਰਕ ਹੁਣ ਰਾਜਵਰ ਦੀ ਛੋਟੀ ਭੈਣ ਦੇ ਵਿਆਹ ਵਿੱਚ ਭਾਨੀ ਮਾਰਨ ਦੀ ਵੀ ਕੋਸ਼ਿਸ਼ ਕਰਦਾ। ਮਾਰਕ ਪਤਾ ਕਰਦਾ ਕਿ ਜਤਿੰਦਰ ਸਿੰਘ ਨਾਂ ਦੇ ਮੁੰਡੇ ਨਾਲ ਰਾਜਵਰ ਦੀ ਛੋਟੀ ਭੈਣ ਬਲਵਿੰਦਰ ਕੌਰ ਦਾ ਵਿਆਹ ਹੋਣ ਵਾਲਾ। ਮਾਰਕ ਜਤਿੰਦਰ ਦੇ ਘਰੇ ਫੋਨ ਕਰਕੇ gakhal family ਬਾਰੇ ਬਹੁਤ ਬੁਰਾ ਭਲਾ ਆਖਦਾ ਕਿ ਉਹ ਇਹ ਰਿਸ਼ਤਾ ਤੋੜ ਦੇਣ। ਇਸ ਟਾਈਮ ਤੱਕ gakhal family ਤੇ ਉਹਨਾਂ ਦੇ ਸਾਰੇ ਰਿਸ਼ਤੇਦਾਰ ਹਾਈ ਅਲਰਟ ਤੇ ਸੀ ਇਹ ਸਾਰੀ ਸਿਚੁਏਸ਼ਨ ਨੂੰ ਲੈ ਕੇ। ਰਾਜਵਰ ਕੌਰ ਤੇ ਮਾਰਕ ਨੂੰ ਅਲੱਗ ਰਹਿੰਦਿਆਂ 1 ਸਾਲ ਤੋਂ ਵੀ ਉੱਪਰ ਹੋ ਗਿਆ ਸੀ। ਮਾਰਕ ਨੂੰ ਕੰਮ ਛੱਡੇ ਨੂੰ 9 ਮਹੀਨੇ ਹੋ ਗਏ ਤੇ ਉਹਦਾ ਸਾਰਾ ਫੋਕਸ gakhal family ਤੇ ਹੀ ਸੀ। ਮਾਰਕ ਦੀਆਂ ਫੋਨ ਤੇ ਮਿਲਣ ਵਾਲੀਆਂ ਧਮਕੀਆਂ ਹੁਣ ਜਾਨੋਂ ਮਾਰਨ ਦੀਆਂ ਧਮਕੀਆਂ ਵਿੱਚ ਬਦਲ ਗਈਆਂ। ਇਸ ਤੋਂ ਬਾਅਦ ਰਾਜਵਰ ਕੌਰ ਇੱਕ ਹੋਰ ਕੰਪਲੇਂਟ ਕਰਦੀ ਆ ਪੁਲਿਸ ਕੋਲ, ਜਿਸ ਵਿੱਚ ਉਹ ਸਭ ਕੁਝ ਖੁੱਲ੍ਹ ਕੇ ਦੱਸਦੀ ਆ। ਪਰ ਬਦਕਿਸਮਤੀ ਨਾਲ ਜਿਹੜੀ ਕਾਂਸਟੇਬਲ ਰਾਜਵਰ ਕੌਰ ਦਾ ਕੇਸ ਹੈਂਡਲ ਕਰਦੀ ਆ, ਉਹ ਉਸ ਦਿਨ ਛੁੱਟੀ ਤੇ ਸੀ ਤੇ ਦੂਜੇ ਕਿਸੇ ਅਧਿਕਾਰੀ ਨੇ ਕੰਪਲੇਂਟ ਲਿਖ ਕੇ ਸਾਂਭ ਕੇ ਰੱਖ ਦਿੱਤੀ ਤੇ ਕਿਸੇ ਨੇ ਇਸ ਸਟੇਟਮੈਂਟ ਨੂੰ ਪੜ੍ਹਿਆ ਹੀ ਨਹੀਂ। ਜਦੋਂ ਉਹ ਕਾਂਸਟੇਬਲ ਵਾਪਸ ਆਈ ਤਾਂ ਉਸ ਨੂੰ ਕਿਸੇ ਨੇ ਇਸ ਨਵੀਂ ਕੰਪਲੇਂਟ ਬਾਰੇ ਦੱਸਿਆ ਹੀ ਨਹੀਂ। ਮਾਰਕ ਨੇ ਹੁਣ ਰਾਜਵਰ ਕੌਰ ਦੀ ਵੱਡੀ ਭੈਣ ਜਸਵੀਰ ਕੌਰ ਦੇ ਘਰ ਵੀ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਰਕੇ ਜਸਵੀਰ ਕੌਰ ਨੇ ਵੀ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਦਰਜ ਕਰਵਾਈ। ਪੁਲਿਸ ਰਿਕਾਰਡ ਵਿੱਚ ਮਾਰਕ ਦੇ ਖਿਲਾਫ ਕੋਈ ਵੀ ਕੇਸ ਸਾਹਮਣੇ ਨਹੀਂ ਆਇਆ, ਕਿਉਂਕਿ ਰਾਜਵਰ ਕੌਰ ਹਰ ਵਾਰ ਕੰਪਲੇਂਟ ਕਰਕੇ ਕੋਈ ਐਕਸ਼ਨ ਨਾ ਕਰਨ ਲਈ ਰਿਕੁਐਸਟ ਕਰ ਦਿੰਦੀ ਸੀ। ਰਾਜਵਰ ਕੌਰ ਨੂੰ ਆਪਣੀ ਭੈਣ ਦੇ ਵਿਆਹ ਦੀ ਖੁਸ਼ੀ ਤਾਂ ਬਹੁਤ ਸੀ, ਪਰ ਕਿਤੇ ਨਾ ਕਿਤੇ ਮਾਰਕ ਦੀਆਂ ਧਮਕੀਆਂ ਉਸ ਨੂੰ ਉਦਾਸ ਕਰ ਦਿੰਦੀਆਂ। ਰਾਜਵਰ ਕੌਰ ਦਾ ਵਕੀਲ ਉਹਨੂੰ ਮਾਰਕ ਦੇ ਖਿਲਾਫ ਇੱਕ ਰਿਸਟ੍ਰੇਨਿੰਗ ਆਰਡਰ ਲੈਣ ਲਈ ਕਹਿੰਦਾ, ਪਰ ਉਹ ਮਨਾ ਕਰ ਦਿੰਦੀ ਆ। ਪਰ ਅੱਗੇ ਜੋ ਕੁਝ ਵੀ ਹੋਇਆ, ਮੈਨੂੰ ਨਹੀਂ ਲੱਗਦਾ ਇੱਕ ਰਿਸਟ੍ਰੇਨਿੰਗ ਆਰਡਰ ਵੀ ਇਹ ਸਭ ਕੁਝ ਰੋਕਣ ਵਿੱਚ ਕਾਮਯਾਬ ਹੋ ਜਾਂਦਾ। ਗਾਖਲ ਪਰਿਵਾਰ ਰੁੱਝਿਆ ਹੋਇਆ ਸੀ ਵਿਆਹ ਦੀਆਂ ਤਿਆਰੀਆਂ ਵਿੱਚ ਤੇ ਮਾਰਕ ਵੀ ਤਿਆਰੀਆਂ ਕਰਨ ਲੱਗਿਆ ਗਾਖਲ ਪਰਿਵਾਰ ਨੂੰ ਨੀਵਾਂ ਦਿਖਾਉਣ ਲਈ।
ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਮਾਰਕ ਇੱਕ 10 ਰਾਉਂਡ ਦਾ ਮੈਗਜ਼ੀਨ ਸੈਮੀ ਆਟੋਮੈਟਿਕ ਹੈਂਡਗਨ ਵਾਸਤੇ ਖਰੀਦਦਾ ਤੇ ਰਾਈਫਲ ਕਲੱਬ ਵਿੱਚ ਜਾ ਕੇ ਸ਼ੂਟਿੰਗ ਪ੍ਰੈਕਟਿਸ ਕਰਦਾ। ਹੁਣ 4 ਅਪ੍ਰੈਲ 1996 ਨੂੰ ਮਾਰਕ ਆਪਣੇ ਘਰੋਂ ਨਿਕਲਦਾ, ਏਅਰਪੋਰਟ ਤੇ ਆਪਣੀ ਕਾਰ ਪਾਰਕ ਕਰਕੇ ਇੱਕ ਮਿੰਨੀ ਵੈਨ ਰੈਂਟ ਤੇ ਲੈਂਦਾ ਤੇ ਆਪ ਡਰਾਈਵ ਕਰਕੇ ਵਰਨਨ ਪਹੁੰਚਦਾ। ਗਲੋਬ ਨਾਂ ਦੇ ਮੋਟਲ ਵਿੱਚ ਐਮ ਸਿੰਘ ਦੇ ਨਾਂ ਤੇ ਕਿਰਾਏ ਤੇ ਰਹਿੰਦਾ। ਇਹ ਮੋਟਲ ਕਰਨੈਲ ਸਿੰਘ ਦੇ ਘਰ ਤੋਂ 3 ਕਿਲੋਮੀਟਰ ਦੂਰ ਸੀ। ਫਿਰ ਦਿਨ ਚੜ੍ਹਦਾ 5 ਅਪ੍ਰੈਲ 1996 ਦਾ। 5 ਅਪ੍ਰੈਲ ਨੂੰ ਹੀ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਜਾਂਦੇ ਆ 6 ਅਪ੍ਰੈਲ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ। 5 ਅਪ੍ਰੈਲ ਨੂੰ ਹੀ ਮਹਿੰਦੀ ਲੱਗਣੀ ਸੀ। ਕਰਨੈਲ ਸਿੰਘ ਤੇ ਉਹਦੀ ਪਤਨੀ ਦਰਸ਼ਨ ਕੌਰ ਤੇ ਉਹਨਾਂ ਦੀਆਂ ਪੰਜ ਕੁੜੀਆਂ ਤਿਆਰੀਆਂ ਕਰ ਰਹੀਆਂ ਸੀ ਮਹਿੰਦੀ ਦੀਆਂ। ਜਸਬੀਰ ਕੌਰ ਦਾ ਪਤੀ ਰੋਜਰ, ਜਸਬੀਰ ਕੌਰ ਦੀ ਸੱਸ ਗੁਰਮੇਲ ਕੌਰ, ਜਸਬੀਰ ਕੌਰ ਦੀਆਂ ਤਿੰਨ ਕੁੜੀਆਂ ਇੱਕ ਕਮਰੇ ਵਿੱਚ ਟੀਵੀ ਦੇਖ ਰਹੀਆਂ ਸੀ। ਟਾਈਮ ਸੀ ਸਵੇਰੇ 10:30 ਵਜੇ। ਕਰਨੈਲ ਸਿੰਘ ਆਪਣੇ ਘਰ ਦੇ ਬਾਹਰ ਆਪਣੀ ਕਾਰ ਧੋ ਰਿਹਾ ਸੀ। ਇੰਨੇ ਨੂੰ ਉਹਨਾਂ ਦੇ ਘਰ ਸਾਹਮਣੇ ਇੱਕ ਵੈਨ ਆ ਕੇ ਰੁਕਦੀ ਆ। ਕਰਨੈਲ ਸਿੰਘ ਜ਼ਿਆਦਾ ਧਿਆਨ ਨਹੀਂ ਦਿੰਦਾ। ਵੈਨ ਦੀ ਟਾਕੀ ਖੁੱਲਦੀ ਆ ਤੇ ਅੰਦਰੋਂ ਨਿਕਲਦਾ ਮਾਰਕ ਚਹਿਲ, ਜਿਸ ਦੇ ਹੱਥ ਵਿੱਚ ਹੁੰਦੀ ਆ ਇੱਕ 40 ਕੈਲੀਬਰ ਦੀ ਸੈਮੀ ਆਟੋਮੈਟਿਕ ਹੈਂਡਗਨ ਤੇ ਦੂਜੇ ਹੱਥ ਵਿੱਚ 38 ਕੈਲੀਬਰ ਦਾ ਰਿਵਾਲਵਰ। ਮਾਰਕ ਕੋਲ ਇੱਕ ਪੰਪ ਐਕਸ਼ਨ ਸ਼ਾਟਗਨ ਵੀ ਸੀ ਜੋ ਅਨਰਜਿਸਟਰਡ ਸੀ ਤੇ ਉਹ ਉਸ ਨੂੰ ਵੈਨ ਵਿੱਚ ਹੀ ਰੱਖਦਾ। ਸਭ ਤੋਂ ਪਹਿਲਾਂ ਕਰਨੈਲ ਸਿੰਘ ਅੱਗੇ ਆਉਂਦਾ। ਕਰਨੈਲ ਸਿੰਘ ਨੂੰ ਜਦੋਂ ਤੱਕ ਸਮਝ ਆਉਂਦੀ ਆ, ਉਦੋਂ ਤੱਕ ਮਾਰਕ ਕਰਨੈਲ ਸਿੰਘ ਦੇ ਮੂੰਹ ਤੇ ਫਾਇਰ ਕਰਦਾ। ਕਰਨੈਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਫਿਰ ਮਾਰਕ ਘਰ ਵੱਲ ਵੱਧਦਾ, ਬਾਹਰੋਂ ਹੀ ਅੰਦਰ ਵੱਲ ਫਾਇਰ ਕਰਦਾ ਅੰਦਰ ਦਾਖਲ ਹੁੰਦਾ। ਮਾਰਕ ਇੱਕ ਕਮਰੇ ਵਿੱਚ ਜਾਂਦਾ, ਸਭ ਤੋਂ ਪਹਿਲਾਂ ਰਾਜਵਰ ਕੌਰ ਦੇ ਗੋਲੀ ਮਾਰਦਾ, ਉਸ ਤੋਂ ਬਾਅਦ 45 ਸਾਲਾ ਦਰਸ਼ਨ ਕੌਰ ਤੇ, ਇਸ ਤੋਂ ਬਾਅਦ ਅੱਗੇ 14 ਸਾਲ ਦੇ ਜਸਪਾਲ ਸਿੰਘ ਤੇ ਫਿਰ 17 ਸਾਲ ਦੀ ਹਰਵਿੰਦਰ ਕੌਰ, 21 ਸਾਲ ਦੀ ਕੁਲਵਿੰਦਰ ਕੌਰ ਤੇ 24 ਸਾਲ ਦੀ ਬਲਵਿੰਦਰ ਕੌਰ, ਜਿਸ ਦਾ ਵਿਆਹ ਰੱਖਿਆ ਹੁੰਦਾ। ਇੱਕ ਕਮਰੇ ਵਿੱਚ ਜਸਬੀਰ ਕੌਰ ਤੇ ਉਸ ਦੇ ਪਤੀ ਰੋਜਰ ਤੇ ਜਸਬੀਰ ਕੌਰ ਦੀ ਸੱਸ ਗੁਰਮੇਲ ਕੌਰ ਨੂੰ ਉਸ ਦੀਆਂ ਤਿੰਨੇ ਛੋਟੀਆਂ ਕੁੜੀਆਂ ਦੇ ਸਾਹਮਣੇ ਗੋਲੀਆਂ ਮਾਰੀਆਂ। ਇੱਕ ਗੋਲੀ ਜਸਬੀਰ ਕੌਰ ਦੀ ਕੁੜੀ ਦੇ ਦੋਹਾਂ ਲੱਤਾਂ ਵਿੱਚੋਂ ਪਾਰ ਹੋ ਗਈ। ਜਦੋਂ ਇਹ ਖੂਨੀ ਖੇਲ ਖਤਮ ਹੋ ਜਾਂਦਾ ਤਾਂ ਮਾਰਕ ਬੜੇ ਆਰਾਮ ਨਾਲ ਘਰ ਤੋਂ ਬਾਹਰ ਨਿਕਲਦਾ ਤੇ ਵੈਨ ਲੈ ਕੇ ਚਲਾ ਜਾਂਦਾ। ਗਵਾਂਢੀ 911 ਤੇ ਕਾਲ ਕਰਦੇ ਆ। ਪੁਲਿਸ ਆ ਕੇ ਜੋ ਦੇਖਦੀ ਆ, ਉਹ ਉਹਨਾਂ ਦੇ ਮਨਾਂ ਤੇ ਹਮੇਸ਼ਾ ਲਈ ਛਪ ਜਾਂਦਾ। ਬਾਹਰ ਕਰਨੈਲ ਸਿੰਘ ਦੀ ਲਾਸ਼ ਵਿੱਚੋਂ ਖੂਨ ਨਿਕਲ ਨਿਕਲ ਕੇ ਗਟਰ ਵਿੱਚ ਜਾ ਚੁੱਕਿਆ ਹੁੰਦਾ। ਪੁਲਿਸ ਅੰਦਰ ਜਾਂਦੀ ਹੈ ਤਾਂ ਪੰਜ ਲਾਸ਼ਾਂ ਸਾਹਮਣੇ ਪਈਆਂ ਹੁੰਦੀਆਂ। ਦਰਸ਼ਨ ਕੌਰ ਦੀ ਲਾਸ਼ ਮੱਥਾ ਟੇਕਣ ਦੀ ਪੋਜੀਸ਼ਨ ਵਿੱਚ ਹੁੰਦੀ ਆ। ਸਭ ਤੋਂ ਖੌਫਨਾਕ ਸੀਨ ਅਗਲੇ ਕਮਰੇ ਵਿੱਚ ਹੁੰਦਾ। ਟੀਵੀ ਅਜੇ ਵੀ ਚੱਲ ਰਿਹਾ ਸੀ। ਇੱਕ ਕੁੜੀ ਅਜੇ ਵੀ ਸੋਫੇ ਤੇ ਬੈਠੀ ਸੀ, ਜਿਸ ਦੀਆਂ ਲੱਤਾਂ ਵਿੱਚੋਂ ਗੋਲੀਆਂ ਲੰਘੀਆਂ। ਰੋਜਰ ਅਜੇ ਵੀ ਜਿਉਂਦਾ ਸੀ, ਪਰ ਉਸ ਦੀ ਛਾਤੀ ਵਿੱਚ ਮਲਟੀ ਫਾਇਰ ਹੋਏ ਸੀ। ਉਹਦੀ ਹਾਲਤ ਬਹੁਤ ਨਾਜ਼ੁਕ ਸੀ, ਪਰ ਉਹ ਪੁਲਿਸ ਨੂੰ ਬਿਆਨ ਦੇ ਦਿੰਦਾ। ਰੋਜਰ ਨੂੰ ਐਮਰਜੈਂਸੀ ਹਸਪੀਟਲ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਛਾਤੀ ਵਿੱਚੋਂ ਜ਼ਿਆਦਾ ਖੂਨ ਵਗਣ ਕਰਕੇ ਰੋਜਰ ਦੀ ਮੌਤ ਹੋ ਜਾਂਦੀ ਆ। ਗੁਰਮੇਲ ਕੌਰ ਤੇ ਉਸ ਦੀਆਂ ਤਿੰਨ ਪੋਤੀਆਂ ਬਚ ਜਾਂਦੀਆਂ। 5 ਮਿੰਟਾਂ ਵਿੱਚ ਮਾਰਕ ਚਹਿਲ ਨੇ gakhal family ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ। ਹੁਣ ਮਾਰਕ ਚਹਿਲ ਜਾਂਦਾ ਗਲੋਬ ਮੋਟਲ, ਜਿੱਥੇ ਉਹ ਰਹਿ ਰਿਹਾ ਹੁੰਦਾ। ਜਦੋਂ ਪੁਲਿਸ ਉੱਥੇ ਪਹੁੰਚਦੀ ਆ ਤਾਂ ਉਹਨਾਂ ਨੂੰ ਮਾਰਕ ਦੀ ਲਾਸ਼ ਮਿਲਦੀ ਆ। ਮਾਰਕ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਂਦਾ।
ਜਤਿੰਦਰ ਸਿੰਘ ਤੇ ਉਹਦਾ ਪਰਿਵਾਰ ਅਜੇ ਰਸਤੇ ਵਿੱਚ ਹੀ ਸੀ ਜਦੋਂ ਉਹਨਾਂ ਨੂੰ ਪੁਲਿਸ ਤੋਂ ਪਤਾ ਲੱਗਦਾ। ਜਿਸ ਗੁਰਦੁਆਰਾ ਸਾਹਿਬ ਵਿੱਚ ਬਲਵਿੰਦਰ ਕੌਰ ਅਤੇ ਜਤਿੰਦਰ ਦਾ ਵਿਆਹ ਹੋਣਾ ਸੀ, ਉੱਥੇ ਸਾਰਿਆਂ ਦਾ ਪਾਠ ਕਰਵਾਇਆ ਗਿਆ। ਗਾਖਲ ਪਰਿਵਾਰ ਦੇ ਘਰ ਦੇ ਬਾਹਰ ਸ਼ਰਧਾਂਜਲੀ ਦੇਣ ਆਏ ਲੋਕਾਂ ਵੱਲੋਂ ਲਿਆਂਦੇ ਗਏ ਫੁੱਲਾਂ ਦੇ ਢੇਰ ਲੱਗ ਗਏ। ਵਰਨਨ ਵਿੱਚ ਜਿੱਥੇ ਗਾਖਲ ਪਰਿਵਾਰ ਦਾ ਸੰਸਕਾਰ ਹੋਇਆ, ਉੱਥੇ 1500 ਲੋਕ ਇਕੱਠੇ ਹੋਏ ਤੇ ਹੁਣ ਜਸਵੀਰ ਕੌਰ ਦੀਆਂ ਤਿੰਨੇ ਕੁੜੀਆਂ ਆਪਣੇ ਦਾਦਾ ਦਾਦੀ ਨਾਲ ਰਹਿ ਰਹੀਆਂ। ਜੇਕਰ ਰਾਜਵਰ ਕੌਰ ਪਹਿਲੀ ਕੰਪਲੇਂਟ ਤੇ ਹੀ ਪੁਲਿਸ ਨੂੰ ਸਖਤ ਕਾਰਵਾਈ ਕਰਨ ਲਈ ਆਖ ਦਿੰਦੀ ਤਾਂ ਸ਼ਾਇਦ ਇਹ ਹਾਦਸਾ ਟਲ ਸਕਦਾ ਸੀ। ਤਾਂ ਦੋਸਤੋ, ਇਸ ਤਰ੍ਹਾਂ ਇੱਕ ਮੈਂਟਲੀ ਡਿਸਟਰਬ ਬੰਦੇ ਨੇ ਸਾਰਾ ਪਰਿਵਾਰ ਖਤਮ ਕਰ ਦਿੱਤਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।